ਸਤਿ ਸ਼੍ਰੀ ਅਕਾਲ ਜੀ, ਮੈਂ gill designer boutique Dugga Sangrur ਤੋਂ। ਹਾਂਜੀ, ਕਿਵੇਂ ਹੋ ਭੈਣੋ, ਠੀਕ ਹੋ ਸਾਰੇ? ਪਾਣੀ ਨਾਲ ਵੈਸੇ ਬਹੁਤ ਬੁਰਾ ਹਾਲ ਹੋਇਆ ਹੈ ਬਹੁਤ ਇਲਾਕਿਆਂ 'ਚ, ਬਹੁਤ ਅਫਸੋਸ ਆ ਤੇ ਪਰਮਾਤਮਾ ਅੱਗੇ ਦੁਆ ਵੀ ਕਰਦੇ ਆ ਕਿ ਵੀ ਜਲਦੀ ਤੋਂ ਜਲਦੀ ਸਾਰੇ ਕਿਤੇ ਸੁੱਖ ਸ਼ਾਂਤੀ ਹੋ ਜਾਵੇ। ਸਾਰੇ ਆਪਣੀ ਭੈਣ ਭਰਾ ਨੇ। ਅੱਜ ਆਪਾਂ ਆਪਣੀਆਂ ਭੈਣਾਂ ਦੇ ਲਈ ਸੂਟ ਲੈ ਕੇ ਆਏ ਹਾਂ ਜੌਰਜੱਟ ਦੇ ਉੱਤੇ, ਬਹੁਤ ਹੀ ਵਧੀਆ ਡਿਮਾਂਡ ਦੇ ਉੱਤੇ ਤਿਆਰ ਹੋਏ ਹੋਏ ਸੂਟ ਨੇ। ਇਹਦੇ ਨਾਲ ਦੇ ਇੱਕ ਇੱਕ ਪੀਸ ਹੋਰ ਵੀ ਇੱਕ ਜਾਂ ਦੋ ਪੀਸ ਵੱਧ ਵੀ ਹੋਣਗੇ ਕਰਵਾਏ ਹੋਏ। ਤੇ ਜੇ ਕਿਸੇ ਭੈਣ ਨੂੰ ਪਸੰਦ ਆਉਂਦਾ ਇਹ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਤੁਹਾਨੂੰ ਉਹਦੇ ਨਾਲ ਦੇ ਹੋਰ ਕਲਰ ਦੇ ਉੱਤੇ ਵੀ ਰੈਡੀ ਹੋ ਜਾਣਗੇ ਜੀ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਇਹ ਪਹਿਲਾ ਸੂਟ ਹੈ ਜੀ ਐਸਕੇ ਦੇ ਉੱਤੇ, ਬਹੁਤ ਹੀ ਪਿਆਰਾ ਸਟੱਫ ਆ, ਬਹੁਤ ਹੀ ਜ਼ਿਆਦਾ। ਪਹਿਲਾਂ ਸਟੱਫ ਹੀ ਚੈੱਕ ਕਰਾਉਣੇ ਆ ਤੁਹਾਨੂੰ, ਬਹੁਤ ਹੀ ਵਧੀਆ ਸਟੱਫ ਆ, ਪੂਰੀ ਗਰੰਟੀ ਹੈ ਸਟੱਫ ਦੀ, ਬਿਲਕੁਲ ਵੀ ਖਰਾਬ ਹੋਣ ਵਾਲਾ ਸਟੱਫ ਨਹੀਂ ਹੈਗਾ। ਇਹ ਸੈਲਫ ਚੈੱਕ ਦੇ ਵਿੱਚ ਜੌਰਜੱਟ ਆ ਐਸਕੇ ਦੀ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਵਰਕ ਚੈੱਕ ਕਰੋ ਜੀ। ਗਲੇ ਦਾ ਵਰਕ ਆ ਤੇ ਨੀਚੇ ਘੇਰੇ ਦਾ ਜਰੀ ਵਰਕ ਵਿਦ ਥ੍ਰੈਡ ਵਰਕ ਹੋਇਆ ਹੋਇਆ ਜੀ, ਬਹੁਤ ਹੀ ਵਧੀਆ ਵਰਕ ਆ। ਤੇ ਇਹਦੇ ਨਾਲ ਆਪਾਂ ਆਪਦੇ ਬਾਜੂ ਚੈੱਕ ਕਰਾਉਨੇ ਆ, ਵਰਕ ਦੀ ਸਫਾਈ ਨੇੜੇ ਤੋਂ ਚੈੱਕ ਕਰਵਾਓ। ਇਹ ਬਾਜੂ ਬਣੇ ਹੋਏ ਨੇ ਇਹਦੇ। ਤੇ ਹੁਣ ਤੁਹਾਨੂੰ ਦਿਖਾਣੀ ਹੈ ਇਹਦੀ ਬਾਟਮ, ਸਟ੍ਰੇਟ ਸਲਵਾਰ ਦਾ ਵਰਕ ਹੈ ਇਹ, ਸੇਮ ਐਜ਼ it pick, ਜਿਵੇਂ ਵੀਡੀਓ ਦੇ ਵਿੱਚ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ। ਦੇਖੋ ਜੀ, ਸਟ੍ਰੇਟ ਸਲਵਾਰ ਬਣੂਗੀ ਇਹ। ਇਹ ਤੁਸੀਂ ਦੂਸਰੀ ਸਿੰਪਲ ਸਲਵਾਰ ਵੀ ਬਣਵਾ ਸਕਦੇ ਹੋ, ਵੈਸੇ ਇਹ ਸਟ੍ਰੇਟ ਬਾਟਮ ਦਾ ਵਰਕ ਕਰਵਾਇਆ ਹੋਇਆ ਹੈ, ਡਿਮਾਂਡ ਤੇ ਕਰਵਾਇਆ ਉਹਨਾਂ ਨੇ ਵੀ ਅਸੀਂ ਇਹੀ ਕਰਵਾਉਣਾ ਹੈ। ਇਹ ਰਸਟ ਕਲਰ ਦੇ ਵਿੱਚ ਰੈਡੀ ਹੋਇਆ ਹੈ। ਮੋਹਰ ਚੈੱਕ ਕਰ ਸਕਦੇ ਹੋ, ਐਸਕੇ ਜੱਸੀ, ਜੋ ਚੀਜ਼ ਕਵਾਂਗੇ ਉਹੀ ਦਵਾਂਗੇ, ਬਿਲਕੁਲ ਵੀ ਕੋਈ ਠੱਗੀ ਠੋਰੀ ਨਹੀਂ, ਸਿੱਧੇ ਸਾਦੇ ਜਿਹੇ ਬੰਦੇ ਆ। ਭੈਣਾਂ ਦੇ ਪਿਆਰ ਸਦਕਾ ਬਸ ਐਂ ਪਰਮਾਤਮਾ ਮਿਹਰ ਭਰੇ ਹੱਥ ਸਿਰ ਤੇ ਰੱਖੇ ਤੇ ਕੰਮ ਚੱਲੀ ਜਾਵੇ ਜੀ। ਇਹਦੇ ਵਿੱਚ ਸੂਟ ਰੈਡੀ ਹੋਏ ਨੇ, ਤੁਹਾਨੂੰ ਦਿਖਾ ਰਹੇ ਹਾਂ। ਸੇਮ ਜੀ ਰਸਟ ਕਲਰ ਦੇ ਉੱਤੇ, ਇਹ ਵੀ ਰਸਟ ਕਲਰ ਦੇ ਉੱਤੇ, ਤੇ ਇਹ ਹੋਇਆ ਏ ਡਾਰਕ ਪਿੰਕ ਮਜੰਟਾ ਸ਼ੇਡ ਦੇ ਉੱਤੇ। ਦੇਖੋ ਜੀ, ਬਹੁਤ ਹੀ ਪਿਆਰਾ ਵਰਕ ਹੋਇਆ ਏ। ਇਹ ਹੋਇਆ ਏ ਪਲੇਨ ਜੌਰਜੱਟ ਦੇ ਉੱਤੇ, ਪਲੇਨ ਵੀ ਬਹੁਤ ਵਧੀਆ ਜੌਰਜੱਟ ਆ। ਤੇ ਹੁਣ ਤੁਹਾਨੂੰ ਇਹਦੀ ਇੱਕ ਵੀਡੀਓ ਦਿਖਾਉਣੇ ਆ, ਚੈੱਕ ਕਰੋ ਜੀ। ਲਓ ਜੀ, same as it ditto video ਨਾਲ ਦਾ ਵਰਕ ਆ, ਸੇਮ ਕੱਪੜਾ, ਸੇਮ ਵਰਕ, ਰਸਟ ਕਲਰ, ਜੋ ਸੇਮ ਦਿਖ ਰਿਹਾ ਵੀਡੀਓ ਦੇ ਵਿੱਚ ਉਹੀ ਕਲਰ, ਉਹੀ ਕੰਬੀਨੇਸ਼ਨ। ਜੇ ਦੁਪੱਟੇ ਰੈਡੀ ਕਰਾਉਣਾ ਚਾਹੁੰਦੇ ਆ ਤਾਂ ਉਹ ਵੀ ਹੋ ਜਾਣਗੇ ਜੀ। ਹਾਂਜੀ, ਹੁਣ ਤੁਹਾਨੂੰ ਅਗਲਾ ਆਰਟੀਕਲ ਦਿਖਾ ਰਹੇ ਹਾਂ ਜੋ ਅਗਲੇ ਰੈਡੀ ਹੋਏ ਨੇ। ਲਓ ਜੀ, ਇਹ suit ਆਪਣੇ ਕੋਲ ਐਸਕੇ ਦੇ ਉੱਤੇ ਹੀ ਰੈਡੀ ਹੋਇਆ ਏ। ਬਹੁਤ ਹੀ ਵਧੀਆ ਟ੍ਰੈਂਡ ਵਿੱਚ ਚੱਲਣ ਵਾਲਾ, ਇੰਸਟਾ ਤੇ ਬਹੁਤ ਵਾਇਰਲ ਹੋ ਰਹੀ ਹੈ ਇਹਦੀ ਵੀਡੀਓ। ਫਰੰਟ ਔਰ ਬੈਕ ਦਾ ਵਰਕ, ਬਹੁਤ ਹੀ ਵਧੀਆ ਸਟੱਫ, ਬਹੁਤ ਵਧੀਆ ਵਰਕ। ਚੈੱਕ ਕਰੋ ਵਰਕ, ਬਲੈਕ ਥ੍ਰੈਡ ਨਾਲ ਸਿੰਗਲ ਧਾਗੇ ਨਾਲ ਵਰਕ ਹੋਇਆ ਹੋਇਆ ਹੈ। ਬਹੁਤ ਹੀ ਵਧੀਆ। ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ ਤੁਸੀਂ, ਘੇਰੇ ਦੀ ਕੋਈ ਪ੍ਰੋਬਲਮ ਨਹੀਂ, ਸਾਈਡਾਂ ਤੇ ਲੈਸ ਲੱਗ ਜਾਂਦੀ ਆ। ਇਹ ਇਹਦੇ ਫਰੰਟ ਦਾ ਵਰਕ ਆ। ਹੁਣ ਤੁਹਾਨੂੰ ਇਹਦੇ ਬੈਕ ਦਾ ਵਰਕ ਦਿਖਾਉਂਦੇ ਆ ਜੀ। ਲਓ ਜੀ, ਇਹ ਇਹਦੇ ਬੈਕ ਦਾ ਵਰਕ ਆ। ਇਹ ਬਾਟਮ ਦਾ ਵਰਕ ਹੈ ਜੀ। ਬਾਟਮ ਨਹੀਂ ਹੈਗੀ ਜੀ, ਇਹਦੇ ਬਾਜ਼ੂ ਦਾ ਵਰਕ ਹੈ ਜੀ। ਚਾਹੇ ਇਹਨੂੰ ਬਾਟਮ ਤੇ ਲਿਆ ਸਕਦੇ ਹੋ ਜਾਂ ਬਾਜ਼ੂ ਤੇ ਕਰ ਸਕਦੇ ਹੋ, ਇਹ ਆਪਣੀ ਮਰਜ਼ੀ ਆ। ਬਾਟਮ ਜਾਂ ਬਾਜ਼ੂ ਕੁਝ ਵੀ ਬਣਾ ਸਕਦੇ ਹੋ। ਹੈਵੀ ਵਰਕ ਆ, ਫਰੰਟ ਬੈਕ ਦੋਨੋਂ ਸੇਮ ਨੇ। ਇਹ ਵੀ ਆਰਡਰ ਦੇ ਉੱਤੇ ਰੈਡੀ ਹੋਏ ਨੇ suit. Same skin colour same ਤੇ ਇੱਕ ਪਿਸਤਾ ਸ਼ੇਡ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਵਰਕ ਆ। ਤੇ ਤੁਹਾਨੂੰ ਇਹਦੀ ਫੋਟੋ ਦਿਖਾਉਂਦੇ ਆ ਇੱਕ ਵੀਡੀਓ। ਹਾਂਜੀ, ਸੇਮ ਇਹਦੇ ਨਾਲ ਦਾ ਵਰਕ ਆ, ਦੇਖੋ। ਹਾਂਜੀ, ਇਹ ਚੈੱਕ ਕਰੋ ਤੁਸੀਂ। ਲਓ ਜੀ, ਚਾਹੇ ਦੁਪੱਟਾ ਸਿੰਪਲ ਡਾਈ ਕਰਾ ਲਓ, ਚਾਹੇ ਡਬਲ ਡਾਈ ਕਰਾ ਲਓ, ਸੇਮ ਵਰਕ ਸੇਮ, ਤੁਹਾਨੂੰ ਜੋ ਚੀਜ਼ ਕਵਾਂਗੇ ਉਹੀ ਮਿਲੂਗੀ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਏ, ਚੈੱਕ ਕਰ ਸਕਦੇ ਹੋ। ਸੇਮ ਕਲਰ ਬਣਾਇਆ ਏ ਡਿਟੋ। ਤੁਸੀਂ ਇਹਨੂੰ ਜਿਹੜੇ ਮਰਜ਼ੀ ਕਲਰ ਦੇ ਉੱਤੇ ਰੈਡੀ ਕਰਵਾ ਸਕਦੇ ਹੋ, ਉਹ ਕੋਈ ਇਸ਼ੂ ਨਹੀਂ ਹੈਗਾ ਜੀ। ਹਾਂਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਅੱਗੇ ਪਿਸਤਾ ਸ਼ੇਡ ਚੈੱਕ ਜੌਰਜੱਟ।
ਅਲਮਾਰੀ 'ਚ ਦੇ ਕੇ।
ਪਿਸਤਾ ਸ਼ੇਡ ਚੈੱਕ ਜੌਰਜੱਟ ਦੇ ਵਿੱਚ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਤੇ ਵਰਕ, ਘੇਰੇ ਦੇ ਉੱਤੇ ਵਰਕ ਹੋਇਆ ਹੋਇਆ ਏ, ਦੋ ਫਲਾਰ ਬਣੇ ਨੇ, ਦੇਖ ਸਕਦੇ ਹੋ ਤੁਸੀਂ।
ਅਲਮਾਰੀ ਜਿਹੜੀ ਇੱਧਰਲੇ ਕਮਰੇ ਦੇ ਵਿੱਚ ਮੰਮੀ ਪੈਂਦੀ ਹੁੰਦੀ ਆ। ਅਲਮਾਰੀ ਖੋਲ ਲਾ।
ਵਰਕ ਦੀ ਸਫਾਈ ਚੈੱਕ ਕਰੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਏ। ਪਿੰਕ ਕਲਰ ਦੇ ਨਾਲ ਡਾਰਕ ਪਿੰਕ,
ਪਹਿਲੀ।
ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ।
ਪਹਿਲੀ।
ਘੇਰੇ ਦੇ ਉੱਤੇ ਨੀਚੇ ਹਾਈਲਾਈਟ ਕੀਤਾ ਹੋਇਆ ਏ, ਬੇਲ ਦੇ ਹਾਈਲਾਈਨ ਦਿੱਤੀ ਹੋਈ ਆ ਤੇ ਦੋ ਫਲਾਰ ਨੇ। ਬਹੁਤ ਹੀ ਪਿਆਰਾ ਜਿਹਾ ਸਟੱਫ ਆ, ਦੇਖੋ ਬਹੁਤ ਹੀ ਵਧੀਆ ਸਟੱਫ ਆ। ਇਹ ਤਿੰਨ ਤਰ੍ਹਾਂ ਦਾ ਕੱਪੜਾ ਆਉਂਦਾ ਇਹਦੇ ਵਿੱਚ ਜੀ, ਐਸਕੇ ਜੌਰਜੱਟ, ਪਲੇਨ ਜੌਰਜੱਟ ਤੇ ਇੱਕ ਬਰੀਕ ਚੈੱਕ। ਇਹਦੇ ਬਾਜ਼ੂ ਦਾ ਵਰਕ ਆ, ਬਹੁਤ ਹੀ ਸੋਹਣਾ ਵਰਕ ਆ, ਵਰਕ ਦੀ ਕੋਈ ਕੰਪਲੇਂਟ ਨਹੀਂ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ। ਹਾਂਜੀ, ਲਓ ਜੀ, ਇਹ ਸਟ੍ਰੇਟ ਸਲਵਾਰ ਦਾ ਵਰਕ ਹੈ ਵੀ। ਲਓ ਜੀ ਦੇਖੋ, ਇਹ ਤੁਸੀਂ ਸਿੰਪਲ ਸਲਵਾਰ ਵੀ ਬਣਵਾ ਸਕਦੇ ਹੋ। ਇਹ ਸਟ੍ਰੇਟ ਸਲਵਾਰ ਦੇ ਉੱਤੇ ਆਊਗਾ ਵਰਕ। ਇਹ ਵੀ ਆਪਣੇ ਕੋਲ ਤਿੰਨ ਸੂਟ ਰੈਡੀ ਹੋਏ ਨੇ ਸੇਮ ਡਿਟੋ। ਬਹੁਤ ਹੀ ਵਧੀਆ ਸਟੱਫ ਤੇ ਬਹੁਤ ਹੀ ਵਧੀਆ ਵਰਕ ਦੇ ਨਾਲ। ਹਾਂਜੀ, ਇਹਦੀ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਵੀਡੀਓ ਇਹਦੀ ਵੀ। ਦੇਖੋ ਜੀ, ਸੇਮ ਵਰਕ ਸੇਮ ਡਿਜ਼ਾਈਨ, ਜੋ ਸਾਨੂੰ ਪਿਕ ਭੇਜੀ ਸੀ ਵੀਡੀਓ ਤੇ ਉਹਦੇ ਨਾਲ ਦਾ ਹੀ ਡਿਜ਼ਾਈਨ ਰੈਡੀ ਕਰਕੇ ਅਸੀਂ ਦੇ ਦਿੱਤਾ ਹੈ। ਹਾਂਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ ਤੁਹਾਡੇ ਲਈ ਇਹ ਗਾਜਰੀ ਕਲਰ ਐਸਕੇ ਜੌਰਜੱਟ ਦੇ ਉੱਤੇ ਸਿੰਧੀ ਦੀ ਕਢਾਈ ਹੋਈ ਆ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਏ। ਜੇ ਕਿਸੇ ਭੈਣ ਨੂੰ ਪਸੰਦ ਆਉਂਦਾ ਇਹ ਸੂਟ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਬੁੱਕ ਕਰ ਸਕਦੇ ਹੋ ਆਰਡਰ ਤੇ ਤੁਹਾਨੂੰ ਪਾਰਸਲ ਕਰ ਦਾਂਗੇ ਜੀ। ਤੇ ਬੇਨਤੀ ਹੈ ਭੈਣਾਂ ਨੂੰ ਵੀ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਜੇ ਵਧੀਆ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਸਤਿਕਾਰ ਕਾਇਮ ਰਹੇ ਉਮੀਦ ਕਰਦੇ ਹਾਂ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।